ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Sartar News channel ਦੇ ਨਾਲ ਤੇ ਮੈਂ ਸਰੋਵਰ ਰਖਨਾ ਜੀ। ਦੋਸਤੋ, ਅਕਸਰ ਹੀ ਤੁਹਾਨੂੰ ਕਲਾਕਾਰਾਂ ਦੇ ਜਾਂ ਗੀਤਕਾਰਾਂ ਦੇ ਜਾਂ ਕਿਸੇ ਮਹਾਨ ਹਸਤੀ ਦੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਅਸੀਂ ਬਹੁਤ ਹੀ ਅੱਛੇ ਫਨਕਾਰ ਜਿਹੜੇ ਕਾਫੀ ਸਮੇਂ ਤੋਂ ਪੁਰਾਣੇ ਤੋਂ ਉੱਨੀ ਸੌ ਬਹੱਤਰ ਦੇ ਆਪਾਂ ਗੱਲ ਕਰ ਲਈਏ ਤੇ ਪੰਜਾਬੀਆਂ ਦੀ ਸੇਵਾ ਕਰਦੇ ਆ ਰਹੇ ਆ ਤੇ ਜਿਹੜੇ ਸੰਗੀਤ ਦੇ ਨਾਲ ਜੁੜੇ ਹੋਏ ਆ ਤੇ ਸੰਗੀਤ ਨੂੰ ਬੜਾ ਪਿਆਰ ਕਰਦੇ ਆ, ਜਿਨ੍ਹਾਂ ਦੇ ਗੀਤ ਜਲੰਧਰ ਦੂਰਦਰਸ਼ਨ ਦੇ ਰਾਹੀਂ ਤੁਸੀਂ ਟੀਵੀ ਚੈਨਲਾਂ ਤੇ ਵੀ ਦੇਖੇ ਆ ਤੇ ਜਿਹੜੇ ਕਿ ਭਜਨ ਸ਼ਬਦ ਜਿਹੜੇ ਕੀਰਤਨ ਵਗੈਰਾ ਵੀ ਕਰਦੇ ਆ ਔਰ ਕਾਫੀ ਸਮੇਂ ਤੋਂ ਪੰਜਾਬੀਆਂ ਦੀ ਜਿਹੜੀ ਸੇਵਾ ਕਰਦੇ ਆ ਰਹੇ ਆ। ਤੇ ਆਪਾਂ ਗੱਲਬਾਤ ਕਰਾਂਗੇ ਨਛੱਤਰ ਬਾਈ ਜੀ ਨਾਲ ਤੇ ਰਾਮੂਵਾਲੀਆ ਜੀ ਦੇ ਨਾਲ ਤੇ ਕਿੰਨਾ ਸਮਾਂ ਹੋ ਗਿਆ ਗਾਇਕੀ ਦੇ ਨਾਲ ਜੁੜਿਆਂ ਨੂੰ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਰਤਾਜ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਾਈ ਨਗੀਨਾ ਜੀ ਦਾ, ਜਿਨ੍ਹਾਂ ਦੇ ਉਦਮ ਸਦਕਾ ਤੁਸੀਂ ਸਾਨੂੰ ਐਡੀ ਦੂਰੋਂ ਚੱਲ ਕੇ ਆਏ ਹੋ।
ਜੀ ਜੀ।
ਬਹੁਤ ਬਹੁਤ ਸਤਿਕਾਰਯੋਗ ਹੋ। ਮੈਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਫੇਰ ਦੁਬਾਰਾ ਕਹਿੰਦੇ ਆ ਉਸ ਪ੍ਰਮਾਤਮਾ ਨੂੰ ਯਾਦ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪਾਂ ਗੱਲ ਕਰ ਲਈਏ ਵੀ ਜਿਹੜੀ ਗਾਇਕੀ ਵਾਲੀ ਚੇਟਕ ਸੀ ਵੀਰ ਕਦੋਂ ਤੋਂ ਲੱਗੀ ਤੇ ਕਿਵੇਂ ਪੜ੍ਹਦੇ ਸਮੇਂ ਲੱਗੀ ਜਾਂ ਘਰ ਦੇ ਵਿੱਚ ਹੀ ਕੋਈ ਆਪਣਾ ਕੋਈ ਕਲਾਕਾਰ ਸੀ ਪਹਿਲਾਂ ਜੀ?
ਨਹੀਂ ਜੀ, ਮੇਰੇ ਪਿਤਾ ਜੀ ਸਰਦਾਰ ਸਰਦਾਰਾ ਸਿੰਘ ਜੀ ਸਾਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਜਿਹੜੀ ਸੇਧ ਦਿੱਤੀ ਗਾਇਕੀ ਪ੍ਰਤੀ, ਤੇ ਜਾਂ ਬਈ ਮੈਨੂੰ ਪੜ੍ਹਦੇ ਤੋਂ ਕੁਲਦੀਪ ਮਾਣਕ ਜੀ ਦਾ ਸ਼ੌਂਕ ਸਭ ਤੋਂ ਪਹਿਲਾਂ ਲੱਗਾ।
ਜੀ ਜੀ।
ਹਾਂ, ਪੜ੍ਹਦੇ ਸੀਗੇ, ਸਤੱਤਰ ਚ ਕਲੀਆਂ ਆਈਆਂ, ਛੇਤੀ ਕਰ ਸਰਬਣ ਬੱਚਾ। ਮੈਂ ਬਾਲ ਸਭਾ ਦੇ ਵਿੱਚ ਗਾਉਣਾ ਸ਼ਨੀਵਾਰ ਤੇ ਬਲਵੰਤ ਸਿੰਘ ਮਾਸਟਰ ਜੀ ਸੀ ਇੱਕ, ਤੇ ਮੈਨੂੰ ਕਹਿ ਕੇ ਪੁਕਾਰਨਾ, ਨਛੱਤਰ ਸਿੰਘ ਪੰਛੀ ਜੀ ਚਲੋ ਸੁਣਾਓ।
ਜੀ ਜੀ। ਜੀ ਜੀ।
ਹਾਂ, ਮੈਂ ਸੁਣਾ ਦੇਣਾ ਕੁਛ ਨਾ ਕੁਛ। ਹਾਂ, ਛੇਤੀ ਕਰ ਸਰਬਣ ਬੱਚਾ ਉਦੋਂ ਬਹੁਤ ਮਸ਼ਹੂਰ ਸੀ।
ਜੀ ਜੀ।
ਹਾਂਜੀ, ਬਹੁਤ ਵਧੀਆ ਪਬਲਿਕ। ਉਦੋਂ ਗਾਉਂਦੇ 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 ਫਿਰ ਉਸ ਪਿੰਡ ਰਾਮੂ ਵਾਲੇ ਦੇ ਤਾਰਾ ਸਿੰਘ ਸੀ ਸਰੰਗੀ ਮਾਸਟਰ, ਉਹਨਾਂ ਨਾਲ ਮੇਰਾ ਮੇਲ ਹੋਇਆ।
ਜੀ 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 ਜੀ।
ਉਸ ਤੋਂ ਬਾਅਦ ਉਹ ਕਹਿੰਦੇ ਵੀ ਮੈਨੂੰ ਦਿਖਾਉਣ ਵਾਸਤੇ ਲੈ ਗਏ।
ਜੀ।
ਕਹਿੰਦੇ ਵੀ ਚਲੋ ਬਹੁਤ ਵਧੀਆ ਗਾਉਂਦੇ ਆ। ਸ਼੍ਰੋਮਣੀ ਕਵਿਸ਼ਰ ਕਰਨੈਲ ਸਿੰਘ ਜੀ ਪਾਰਸ ਸਾਡੇ ਰਾਮੂ ਵਾਲੀਏ ਤੋਂ ਬਹੁਤ ਸਤਿਕਾਰਯੋਗ ਸੀ ਤੇ ਸਵਰਗਵਾਸੀ ਕਰਨੈਲ ਸਿੰਘ ਪਾਰਸ।
ਜੀ ਜੀ। ਜੀ ਜੀ। ਜੀ ਜੀ।
ਤੇ ਉਹਨਾਂ ਨੇ ਮੈਨੂੰ ਸੁਣਿਆ। ਸਭ ਤੋਂ ਪਹਿਲਾਂ ਅਸੀਂ ਗਾਇਆ, ਉਦੋਂ ਗੀਤ ਉਹਨਾਂ ਦੇ ਚੱਲਦੇ ਹੁੰਦੇ ਸੀ, ਆਨੰਦਪੁਰੀ ਤੋਂ ਜੀ ਚੰਦਰਾ ਜਿਸ ਦਿਨ ਪਿਆ ਵਿਛੋੜਾ।
ਜੀ ਜੀ।
ਕਹੂੰ ਤੋਂ ਗਾ ਕੇ ਸੁਣਾ ਦਿੰਦੇ। ਜਦੋਂ ਗਾਇਆ ਉਹਨੇ ਬੜੇ ਪਿਆਰ ਸਤਿਕਾਰ ਨਾਲ ਮੈਨੂੰ ਆਈ ਕੁਰਸੀ ਤੇ ਬੈਠੇ ਸੀ ਜਿਵੇਂ ਆਪਾਂ ਬੈਠੇ ਐ।
ਜੀ ਜੀ ਜੀ।
ਤੇ ਉਹਨਾਂ ਨੇ ਜੱਫੀ 'ਚ ਲਿਆ, ਪਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਪੜ੍ਹਨਾ ਹੈ ਕਿ ਕਵਿਸ਼ਰੀ ਕਰਨੀ ਹੈ?
ਜੀ।
ਮੈਂ ਕਿਹਾ ਜੀ ਮੈਂ ਤਾਂ ਪੜ੍ਹੂੰਗਾ।
ਜੀ ਜੀ।
ਤੇ ਮੈਨੂੰ ਉਹ ਜਿਹੜਾ ਉਸਤਾਦ ਜੀ ਲੈ ਕੇ ਗਏ ਸੀ ਤਾਰੇ ਸਿੰਘ ਨੂੰ, ਕਹਿੰਦੇ ਕਹਿੰਦੇ ਵੀ ਕਾਕਾ ਇਹਨੂੰ ਪੜ੍ਹਨ ਦੇ ਜੀ, ਪੜ੍ਹਾਈ ਕਰਨ ਦੇ।
ਜੀ ਜੀ।
ਉਦੋਂ ਬਾਰੇ ਮੈਂ ਉਨਾਸੀ 'ਚ ਦਸਵੀਂ ਪਾਸ ਕੀਤੀ।
ਜੀ ਜੀ।
ਉਦੋਂ ਪਰੇ ਫਿਰ ਤੁਹਾਡੀ ਇੱਥੇ ਬਠਿੰਡੇ ਸੇਵਾ ਕਰਨ ਦਾ ਮੌਕਾ ਮਿਲਿਆ।
ਜੀ ਜੀ। ਜੇ ਆਪਾਂ ਗੱਲ ਕਰ ਲਈਏ ਵੀ ਜਿਹੜੀ ਗਾਇਕੀ ਤੋਂ ਫਿਰ ਇੰਨਾ ਸਮਾਂ ਪਿੱਛੇ ਹੀ ਚਲੇ ਗਏ, ਕਾਰਨ ਕੀ ਰਿਹਾ ਫਿਰ ਗਾਇਕੀ ਦੀ ਲਾਈਨ ਤੋਂ ਛੱਡ ਕੇ ਗਏ ਸੀ ਫਿਰ ਤੁਸੀਂ?
ਹੂੰ ਕੋਈ ਉਦਮ ਹੀ ਨਹੀਂ ਬਣਾਇਆ ਜੀ, ਕੋਈ ਤੁਹਾਡੇ ਵਰਗੇ ਸੱਜਣ ਮਿੱਤਰ ਨਹੀਂ ਬਣੇ।
ਜੀ ਜੀ।
ਆ ਜਿਹੜਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜਾ ਅੱਜ ਬੜਾ ਖੁਸ਼ੀ ਦਾ ਦਿਨ ਹੈ, ਮੇਰੇ ਲਈ ਖੁਸ਼ੀ ਦਾ ਦਿਨ ਹੈ ਬਠਿੰਡੇ ਵਾਸਤੇ, ਜਾਂ ਅੱਜ ਪੰਤਾਲੀ ਸਾਲ ਹੋ ਚੱਲੇ ਵੀ ਜਿਨ੍ਹਾਂ ਨੇ ਤੁਸੀਂ ਅੱਜ ਸਤਿਕਾਰਯੋਗ ਨਾ ਕਿਹਾ ਵੀ ਚਲੋ ਆਓ ਤੁਹਾਡੇ ਰੂਬਰੂ ਕਰਦੇ ਹਾਂ ਕਿਸੇ ਨੂੰ।
ਜੀ ਜੀ। ਜੀ ਜੀ। ਜੀ ਜੀ।
ਹੂੰ
ਜਿਹੜੀ ਫਿਰ ਤੁਸੀਂ ਟੇਪ ਕੀਤੀ ਸੀ ਪਹਿਲੀ, ਸ਼ੌਕ ਸੀਗਾ ਤੁਹਾਨੂੰ, ਕਿਹੜੀ ਕੈਸਟ ਸੀਗੀ? ਜਦੋਂ ਕੈਸਟ ਦਾ ਯੁੱਗ ਸੀਗਾ, ਕਿਹੜੀ ਟੇਪ ਕੀਤੀ ਸੀ ਫਿਰ ਤੁਸੀਂ?
ਉਹ ਕੈਸਟ ਮੇਰੀ ਆਈ ਸੀ ਬਾਨਵੇਂ ਦੇ ਵਿੱਚ ਜੀ, ਸਿੱਖ ਕੌਮ ਸ਼ਹੀਦਾਂ ਦੀ, ਮੁੱਕਣੀ ਕਦੇ ਨਾ ਮਾਰਿਆਂ ਤੋਂ ਸਿੱਖ ਕੌਮ ਸ਼ਹੀਦਾਂ ਦੀ।
ਜੀ ਜੀ। ਜੀ ਜੀ। ਜੀ ਜੀ।
ਉਦੋਂ ਜ਼ੋਰ ਹੀ ਇਹੋ ਜਿਹਾ ਸੀਗਾ ਸਿੰਘ ਉਹ ਕੈਸਟ ਗਾਈ ਤੇ ਜਿਹੜੇ ਸੱਜਣ ਨੇ ਕੀਤੀ ਸੀਗੀ, ਆਰ ਕੇ ਕੰਪਨੀ ਸੀ ਕੋਈ, ਤੇ ਉਹ ਕਹਿੰਦੇ ਮੈਂ ਭਾਈ ਤੇਰੀ ਕੈਸਟ ਆ ਗਈ।
ਜੀ। ਜੀ ਜੀ।
ਮੈਂ ਰੱਬ ਦਾ ਲੱਖ ਲੱਖ ਸ਼ੁਕਰਾਨਾ ਕੀਤਾ।
ਵਾਹ ਜੀ ਵਾਹ।
ਮੈਂ ਉਦੋਂ ਪਰੇ ਮੈਂ ਉਦਮ ਹੀ ਨਹੀਂ ਸਮਝਿਆ ਮਤਲਬ ਕਿ ਠੀਕ ਹੈ। ਤੇ ਬਾਕੀ ਕੈਂਟ ਦੇ ਵਿੱਚ ਸਰਵਿਸ ਕਰਦੇ ਸੀ, ਡਰ ਜਿਹਾ ਹੁੰਦਾ ਸੀ ਵੀ ਛਾਉਣੀ ਚੋਂ ਇੱਧਰ ਨਾ ਜਾਈਏ, ਇੱਧਰ ਨੂੰ ਫਿਰ ਵਧਣ ਦਾ ਮੌਕਾ ਹੀ ਨਹੀਂ ਮਿਲਿਆ।
ਜੀ ਜੀ। ਜੀ ਜੀ।
ਉਹ ਵਿਆਹਾਂ ਸ਼ਾਦੀਆਂ 'ਚ ਗਾ ਲੈਂਦੇ ਸੀ, ਪਿੰਡ ਦਾ ਕੋਈ ਵਿਆਹ ਹੋਣਾ, ਸਿਹਰੇ ਗਾਏ ਹੈ ਸਨ ਘੱਟੋ ਘੱਟ ਪਚਾਸੀ ਛਿਆਸੀ ਦੇ ਵਿੱਚ, ਬਹੁਤ ਵਧੀਆ ਮੈਟਰ ਗਾਇਆ, ਮਹਾਰਾਜ ਦੀ ਕਿਰਪਾ ਰਹੀ ਹੈ।
ਜੀ ਜੀ ਜੀ। ਤੁਸੀਂ ਸ਼ੇਰਾਂ ਦੀ ਵੀ ਗੱਲ ਕੀਤੀ ਹੈ ਤੇ ਤੁਸੀਂ ਕੈਸਟ ਦੀ ਵੀ ਗੱਲ ਕੀਤੀ। ਕੈਸਟ ਦੇ ਵਿੱਚ ਕਿੰਨੇ ਕੁ ਫਿਰ ਜਿਹੜੇ ਗਾਣੇ ਸੀਗੇ ਤੁਹਾਡੇ, ਕਿਹੜੇ ਕਿਹੜੇ ਸੀ, ਨਾਮ ਲੈ ਕੇ ਦੱਸੋ, ਕਿਹੜੇ ਕਿਹੜੇ ਜਿਹੜੇ ਭਜਨ ਗੀਤ ਸੀਗੇ ਜਿਹੜੇ ਸੀਗੇ?
ਭਜਨ ਗੀਤ ਸੀ ਮੁੱਕਣੀ ਕਦੇ ਨਾ ਮਾਰਿਆਂ ਤੋਂ ਸਿੱਖ ਕੌਮ ਸ਼ਹੀਦਾਂ ਦੀ, ਕਈ ਸਿੱਖੀ ਸਦਾ ਖੂਨ ਮੰਗਦੀ, ਖੂਨ ਦੇਣ ਤੋਂ ਨਾ ਸਿੱਖ ਕਤਰਾਵੇ, ਤੇ ਹੋਰ ਚਾਰ ਦਿਨਾਂ ਦੀ ਜਿੰਦ ਪ੍ਰਾਹੁਣੀ ਕਿਉਂ ਕਰਦੀ ਫਿਰਕਾਰ ਕੁੜੇ, ਕਈ ਗੀਤ ਸੀਗੇ ਇਸ ਤਰ੍ਹਾਂ ਦੇ।
ਜੀ ਜੀ। ਜੀ ਜੀ। ਜੀ ਜੀ।
ਮਤਲਬ
ਕਦੇ ਫਿਰ ਉਹ ਹੁਣ ਸੋਚਿਆ ਨਹੀਂ ਵੀ ਆਪਾਂ ਦੁਬਾਰੇ ਫੇਰ ਮਾਰਕੀਟ ਵਿੱਚ ਆਈਏ, ਕੋਈ ਨਵਾਂ ਭਜਨ ਲੈ ਕੇ ਆਉਂਗੇ ਜਾਂ ਕੋਈ ਗਾਣਾ ਲੈ ਕੇ ਆਉਂਗੇ ਜੇ ਤੁਸੀਂ ਹੁਣ ਵੀ ਤਾਂ ਆਉਣਾ?
ਬਸ ਜੀ ਗਾਣਾ ਗੀਤਾਂ ਦਾ ਵੀ ਬਹੁਤ ਸ਼ੌਂਕ ਹੈ।
ਜੀ ਜੀ।
ਹਾਂ ਵੀ ਜਿਹੜੀ ਚੀਜ਼ ਪ੍ਰਫੁੱਲਤ ਹੁਣ ਮੇਰੀ ਉਮਰ ਮੁਤਾਬਕ ਹੈ ਬਈ ਵਧੀਆ ਮੇਰੇ ਜ਼ਬਾਨ ਤੋਂ ਮੇਰੇ ਚਿਹਰੇ ਤੋਂ ਜਚੇ, ਮੈਂ ਉਹੀ ਚੀਜ਼ ਗਾਉਣੀ ਚਾਹੁੰਦਾ।
ਜੀ।
ਜੇ ਬਾਕੀ ਮੈਂ ਲਾਇਕ ਹੀ ਕੁਲਦੀਪ ਮਾਣਕ ਨੂੰ ਕੀਤਾ, ਵਧੀਆ ਸੱਭਿਆਚਾਰਕ ਨੇ ਗਾਇਆ, ਹਿੱਕ ਦੇ ਜ਼ੋਰ 'ਤੇ ਗਾਇਆ, ਉਹੀ ਚੀਜ਼ ਮੈਂ ਚਾਹੁੰਦਾ ਵੀ ਜੇ ਮੈਟਰ ਹੈ ਕੋਈ ਵੈਰਾਗੀ ਹੈ ਤਾਂ ਮੂਹਰੇ ਅਗਲਾ ਰੋਣ ਦੀ ਆਸ ਕਰੇ ਵੀ ਰੋ ਪਊਗਾ।
ਜੀ ਜੀ। ਜੀ ਜੀ। ਜੀ ਜੀ।
ਹਾਂ ਅੱਜ ਵੀ ਮੈਂ ਕਹਿੰਦਾ ਇਹੋ ਜਿਹੇ ਰਿਕਾਰਡ ਹੋਏ ਗੀਤ ਹੈ, ਗੱਭਰੂ ਪੁੱਤ ਜਵਾਨ ਮਰੇ ਤਾਂ ਜਰਿਆ ਨਹੀਂ ਜਾਂਦਾ।
ਜੀ ਜੀ।
ਹਾਂ ਬਹੁਤ ਫੇਵਰੇਟ ਸੀ ਮੇਰਾ ਗੀਤ, ਪਰ ਮੈਂ ਉਹ ਰਿਲੀਜ਼ ਕਰਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹੁਣ ਚੈਨਲਾਂ 'ਤੇ ਹੁਣ ਬੜਾ ਉਦਮ ਹੋਇਆ ਅਤੇ ਮੈਂ ਚਾਹੁੰਦਾ ਵੀ ਇੱਕ ਦੋ ਗੀਤ ਜ਼ਰੂਰ ਪਾਇਆ ਕਰੂੰਗਾ, ਮੈਂ ਤੁਹਾਡੀ ਸੇਵਾ ਕਰਦੇ ਰਵਾਂਗੇ ਜਾਂ ਜਿਹੜਾ ਤੁਸੀਂ ਸਹਿਯੋਗ ਦਿੱਤਾ ਅਤੇ ਫਿਰ ਬਹੁਤ ਬਹੁਤ ਸ਼ੁਕਰਗੁਜ਼ਾਰ।
ਜੀ ਜੀ। ਜੇ ਆਪਾਂ ਗੱਲ ਕਰੀਏ ਵੀ ਜਿਹੜੇ ਭਜਨ ਸੀ ਤੁਹਾਡੇ ਗੀਤ ਸੀਗੇ, ਕਦੇ ਦੂਰਦਰਸ਼ਨ ਜਲੰਧਰ ਦੇ ਰਾਹੀਂ ਵੀ ਤੁਸੀਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਦਿਖਾਏ ਕਦੇ?
ਨਹੀਂ ਜੀ, ਕੋਈ ਉਦਮ ਹੀ ਨਹੀਂ ਬਣਿਆ ਜੀ, ਐਵੇਂ ਕਹਿ ਦਈਏ ਮਿਲ ਕੇ ਠੀਕ ਆ।
ਜੀ ਜੀ।
ਰੇਡੀਓ ਸਟੇਸ਼ਨ ਬਠਿੰਡਾ ਤੋਂ ਗਾ ਚੁੱਕਿਆ, ਸ਼ਬਦ ਵੀ ਗਾਏ ਨੇ ਅਤੇ ਬਾਕੀ ਪੰਜਾਬੀ ਗੀਤ ਵੀ ਹੈ, ਹਾਂ ਉਹ ਗਾਏ ਆ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰ ਲਈਏ ਗੀਤਕਾਰਾਂ ਦੀ, ਜਿਹੜੇ ਕਿੰਨੇ ਕੁ ਗੀਤਕਾਰ ਹੈਗੇ ਆ ਜਾਂ ਜਿਹੜੇ ਤੁਹਾਡੀ ਟੇਪ ਦੇ ਵਿੱਚ ਗੀਤਕਾਰਾਂ ਦੇ ਜਿਹੜੇ ਕਿੰਨੇ ਕਿਹੜੇ ਕਿਹੜੇ ਗੀਤਕਾਰਾਂ ਦੇ ਵਿੱਚ ਉਹਦੇ ਵਿੱਚ ਭਜਨ ਹੈਗੇ ਸੀ?
ਗੁਰਨਾਮ ਸਿੰਘ ਰਮਾਣਾ ਜੀ, ਹਾਂਜੀ ਸਾਡੇ ਆਰਮੀ ਚੋਂ ਹੈ।
ਜੀ ਜੀ।
ਉਦੋਂ ਪਰੇ ਮੁੜ ਕਈ ਗੀਤ ਦਾਰਾ ਸਿੰਘ ਦਰਦੀ ਹੈ, ਉਹਦੇ ਗੀਤ ਸੀਗੇ।
ਜੀ ਜੀ।
ਉਹ ਪਰਖ ਲੈਂਦੇ ਨੇ ਸਿਆਣੇ ਪਿੰਡ ਦੀ ਸ਼ਾਨ ਗੁਹਾਰਿਆਂ ਤੋਂ।
ਜੀ ਜੀ।
ਬੜੀ ਸੋਹਣੀ ਵਰਡਿੰਗ ਆ, ਜੇ ਅੱਜ ਵੀ ਮੈਂ ਰਿਲੀਜ਼ ਕਰੂੰਗਾ।
ਜੀ ਜੀ।
ਉਹ ਕਾਹਦਾ ਸਰਪੰਚ ਜੋ ਪਿੰਡ ਦੀ ਟੌਰ ਬਣਾਵੇ ਨਾ, ਫੰਡ ਅਖਤਿਆਰੀ ਮੰਤਰੀਆਂ ਤੋਂ ਪਾਸ ਕਰਾਵੇ ਨਾ, ਲੀਡਰਾਂ ਪੱਲੇ ਕੱਖ ਨਹੀਂ ਹੁੰਦਾ ਇਕੱਲੇ ਲਾਰਿਆਂ ਤੋਂ, ਪਰਖ ਲੈਂਦੇ ਨੇ ਸਿਆਣੇ ਪਿੰਡ ਦੀ ਸ਼ਾਨ ਗੁਹਾਰਿਆਂ ਤੋਂ।
ਜੀ ਜੀ। ਜੀ ਜੀ। ਵਾਹ ਜੀ ਵਾਹ।
ਬਹੁਤ ਸੋਹਣਾ ਮੈਟਰ ਹੈ ਜੀ, ਮਤਲਬ ਕਿ ਸੋ ਤੁਹਾਡੇ ਸਹਿਯੋਗ ਨਾਲ ਮੈਂ ਕੋਸ਼ਿਸ਼ ਕਰੂੰਗਾ ਹੁਣ।
ਜੀ ਜੀ। ਜੀ ਜੀ।
ਹੂੰ
ਇੱਕ ਆਪਾਂ ਹੋਰ ਗੱਲ ਕਰ ਲੈਂਦੇ ਵੀ ਜਿਹੜੀ ਕਲਾਕਾਰੀ ਆ ਇਹ ਬੜੀ ਤਿਲਕਣਬਾਜ਼ੀ ਆ, ਬੜੇ ਜਿਹੜੇ ਕੰਪਨੀਆਂ ਵਾਲੇ ਕਹਿ ਲਓ ਜਾਂ ਕੋਈ ਵੀ ਕਹਿ ਲਓ ਵੀ ਰਾਤੇ ਰਾਤ ਸਟਾਰ ਬਣਾਉਣ ਵਾਲੇ ਮਿਲ ਜਾਂਦੇ ਆ ਵੀ ਤੈਨੂੰ ਰਾਤੇ ਰਾਤ ਐਂ ਕਰ ਦਾਂਗੇ, ਐਂ ਕਰ ਦਾਂਗੇ, ਬੜੀ ਤਿਲਕਣਬਾਜ਼ੀ ਹੈਗੀ ਆ।
ਹੂੰ ਹਾਂਜੀ ਹਾਂਜੀ ਹਾਂਜੀ।
ਕਦੇ ਫਿਰ ਤੁਹਾਡੇ ਕੋਲੇ ਵੀ ਕੋਈ ਇਹੋ ਜਿਹਾ ਪਹੁੰਚਿਆ ਹੋਣਾ ਕੋਈ?
ਨਹੀਂ ਪਹੁੰਚਿਆ ਨਹੀਂ ਸੀ, ਮੈਨੂੰ ਯਾਰਾਂ ਦੋਸਤਾਂ ਨੇ ਸਹਿਯੋਗ ਦਿੱਤਾ ਸੀ।
ਜੀ ਜੀ ਜੀ।
ਇੱਕ ਮੇਰਾ ਗੀਤ ਇਹੋ ਜਿਹਾ ਆਇਆ ਸੀਗਾ, ਬੜਾ ਅਨਪੜ੍ਹ ਬੰਦਾ ਸੀ ਜਿਹਦਾ ਲਿਖਿਆ ਸੀ।
ਜੀ।
ਉਹ ਦੋ ਦੋਸਤ ਗੱਲ ਕਰਦੇ ਆ, ਕਹਿੰਦਾ ਗੱਲ ਸੁਣ ਯਾਰਾ ਤੈਨੂੰ ਦਿਲ ਦੀ ਸੁਣਾਵਾਂ, ਸੁਣ ਮੇਰੀ ਹੱਡ ਬੀਤੀ ਤੈਨੂੰ ਬੈਠ ਸਮਝਾਵਾਂ, ਹੁਣ ਤੇਰੇ ਕੋਲੋਂ ਪਰਦਾ ਮੈਂ ਰੱਖਣਾ ਵੀ ਕੀ, ਜਿੰਨਾ ਕੁ ਮਸ਼ੂਕ ਤੇਰੀ ਚਾਹੁੰਦੀ ਤੈਨੂੰ ਦੋਸਤਾ ਹੋਏ, ਓਨਾ ਕੁ ਪਿਆਰ ਕਹਿੰਦਾ ਉਹਦਾ ਮੇਰੇ ਨਾਲ ਵੀ ਸੀ।
ਵਾਹ ਜੀ ਵਾਹ।
ਉਹ ਜਦੋਂ ਗੀਤ ਸੁਣਿਆ, ਰਿਕਾਰਡ ਦਾ ਕੈਸਟ ਚੱਲੀ ਜਾਂਦੀ ਸੀ ਸਾਡੀ, ਮੇਰੀ ਆਪਦੀ ਆਵਾਜ਼ 'ਚ, ਤੇ ਉਸ ਤੋਂ ਬਾਅਦ ਕਹਿੰਦਾ ਵੀ ਜੇ ਬੰਦਾ ਚਾਹਵੇ, ਇਹਨੂੰ ਕੋਈ ਬੰਦਾ ਵਧੀਆ ਇਨਸਾਨ ਮਿਲ ਜੇ, ਕੋਈ ਡਾਇਰੈਕਟਰ ਮਿਲ ਜੇ ਇਹਦੀ ਰਿਕਾਰਡਿੰਗ ਕਰਨ ਵਾਲਾ, ਤੇ ਅੱਜ ਰਾਤੋਂ ਰਾਤ ਸਟਾਰ ਬਣ ਸਕਦਾ।
ਜੀ ਜੀ। ਜੀ ਜੀ ਜੀ।
ਉਹ ਮੈਟਰ ਅਜੇ ਵੀ ਮੇਰੇ ਕੋਲੇ ਪਿਆ।
ਜੀ ਜੀ।
ਹਾਂ, ਦੋ ਯਾਰ ਦੋਸਤ ਗੱਲਾਂ ਕਰਦੇ, ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ ਉਹਨੂੰ, ਕਹਿੰਦਾ ਵੀ ਤੂੰ ਇਹਦਾ ਖਹਿੜਾ ਛੱਡ ਦੇ ਲੇਡੀ ਦਾ।
ਜੀ ਜੀ।
ਹਾਂ, ਇਹ ਚੀਜ਼ਾਂ ਸੀ, ਇਹੋ ਜਿਹਾ ਮੈਟਰ ਅਜੇ ਵੀ ਪਿਆ ਮੇਰੇ ਕੋਲੇ।
ਜੀ ਜੀ।
ਹਾਂਜੀ,
ਜੀ ਦੋਸਤੋ, ਤੁਸੀਂ ਸੁਣ ਹੀ ਚੁੱਕੇ ਹੋ ਕਾਫੀ ਅੱਛੀਆਂ ਅੱਛੀਆਂ ਜਿਹੜੀਆਂ ਗੱਲਾਂ ਆਪਾਂ ਨੂੰ ਸਮਝਾਈਆਂ ਵੀ ਆ ਗੀਤਾਂ ਦੇ ਰਾਹੀਂ ਵੀ, ਜਿਹੜੇ ਵਧ- ਵਧੀਆ ਜਿਹੜੇ ਫਨਕਾਰ ਆ ਅੱਛੀ ਤਰ੍ਹਾਂ ਜਿਹੜੇ ਅੱਜ ਕੱਲ੍ਹ ਜਿਹੜਾ ਅ, ਤੁਸੀਂ ਦੇਖ ਚੁੱਕ ਸੁਣੀ ਚੁੱਕੇ ਹੋ ਜਿਹੜੇ ਕਿ ਫੌਜ ਦੇ ਵਿੱਚ ਵੀ ਨੌਕਰੀ ਕਰਕੇ ਆਏ ਆ ਤੇ ਅ, ਹੁਣ ਜਿਹੜਾ ਸ਼ੌਕ ਹੈ ਉਹ ਉਹਨਾਂ ਨੂੰ ਦੁਬਾਰੇ ਫੇਰ, ਕਹਿੰਦੇ ਸ਼ੌਕ ਦਾ ਕੋਈ ਟਾਈਮ ਨਹੀਂ ਹੁੰਦਾ, ਕੋਈ ਮੁੱਲ ਨਹੀਂ ਹੁੰਦਾ, ਪਰ ਦੁਬਾਰੇ ਫੇਰ ਹੁਣ ਮਾਰਕੀਟ ਦੇ ਵਿੱਚ ਬਹੁਤ ਜਲਦੀ ਤੁਹਾਨੂੰ ਕੋਈ ਭਜਨ ਜਾਂ ਕੋਈ ਵੀ ਸ਼ਬਦ ਹੈ ਜਿਹੜੇ ਲੈ ਕੇ ਆਉਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਵੀ ਜਿਹੜਾ ਫਿਰ ਜ਼ਿੰਦਗੀ ਦਾ ਸਫ਼ਰ ਹੈ ਕਿਸ ਤਰ੍ਹਾਂ ਦਾ ਰਿਹਾ ਜੀ ਫਿਰ?
ਜ਼ਿੰਦਗੀ ਦਾ ਸਫ਼ਰ ਬੜੀ ਅਕਾਲ ਪੁਰਖ ਦੀ ਕਿਰਪਾ ਰਹੀ ਹੈ ਜੀ।
ਜੀ ਜੀ।
ਚਾਲੀ ਸਾਲ ਐਮ ਈ ਐਸ ਦੇ ਵਿੱਚ ਸਰਵਿਸ ਕੀਤੀ ਹੈ, ਮਿਲਟਰੀ ਇੰਜੀਨੀਅਰ ਸਰਵਿਸ, ਸਿਵਲ ਡਿਪਾਰਟਮੈਂਟ ਸੀ ਸਾਡਾ।
ਜੀ ਜੀ। ਜੀ ਜੀ।
ਬੜੇ ਬੱਚੇ ਠੀਕ ਹੈ, ਮੇਰਾ ਬੱਚਾ ਇੱਕ ਲੜਕਾ ਇੱਕ ਲੜਕੀ, ਸੁੱਖ ਨਾਲ ਬੜੀ ਮਹਾਰਾਜ ਦੀ ਨੇ ਬੜਾ ਉਦਮ ਬਖਸ਼ਿਆ ਅਤੇ ਸੇਵਾ ਕਰਨ ਦਾ ਮੌਕਾ ਦਿੱਤਾ।
ਜੀ ਜੀ।
ਅਤੇ ਚਾਲੀ ਸਾਲਾਂ ਬਾਅਦ ਮੈਂ ਰਿਟਾਇਰਮੈਂਟ ਹੋਇਆ, ਬਾਈ ਫਰਵਰੀ ਦੋ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਰਿਟਾਇਰਮੈਂਟ ਹੋਇਆ।
ਜੀ।
ਹੂੰ ਅਤੇ ਉਸ ਤੋਂ ਬਾਅਦ ਹੁਣ ਖੁਸ਼ ਹਾਂ, ਬਠਿੰਡੇ ਵਿੱਚ ਹੀ ਰਿਹਾਇਸ਼ ਬਣ ਗਈ, ਵਿਲੇਜ ਪਿੰਡ ਰਾਮੂ ਵਾਲਾ, ਤਹਿਸੀਲ ਮੋਗਾ। ਅਤੇ
ਅ, ਘਰ ਦੇ ਵਿੱਚ ਫਿਰ ਜਿਹੜੀ ਗਾਇਕੀ ਲਾਈਨ ਤੋਂ ਕਿਸੇ ਨੇ ਕਿਹਾ ਨਹੀਂ ਵੀ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਇਹ ਤਾਂ ਜਿਵੇਂ ਕਹਿ ਲਓ ਵੀ ਕੰਜਰ ਕਿੱਤਾ ਕਹਿ ਲਓ ਜਾਂ ਕੋਈ ਕੋਈ ਕੀ ਸਮਝਦਾ, ਕੋਈ ਕੀ ਸਮਝਦਾ, ਚੰਗਾ ਨਹੀਂ ਸਮਝਦੇ ਬਹੁਤ ਲੋਕ, ਬੇਇੱਜ਼ਤਾ ਜਿਹਾ ਵੀ ਬਹੁਤ ਲੋਕ ਸਮਝਦੇ ਆ।
ਹੂੰ ਹੂੰ ਹਾਂਜੀ ਹਾਂਜੀ।
ਤੁਹਾਨੂੰ ਨਹੀਂ ਕਦੇ ਫਿਰ ਘਰ ਦੇ ਵਿੱਚ ਰੋਕਿਆ ਵੀ ਤੁਸੀਂ ਕਿਹੜੀ ਲਾਈਨ ਦੇ ਵਿੱਚ ਪੈ ਗਏ?
ਨਹੀਂ, ਮੈਨੂੰ ਕਿਸੇ ਨੇ, ਮਾਂ ਬਾਪ ਦਾ ਵੀ ਸਹਿਯੋਗ ਸੀ, ਪਰ ਮੈਂ ਗਾਇਆ ਹੀ ਮੈਟਰ ਹੈ, ਅਸੀਂ ਲੱਚਰਤਾ ਤੋਂ ਬਹੁਤ ਦੂਰ ਹੈ।
ਜੀ ਜੀ। ਜੀ ਜੀ।
ਹਾਂ, ਮੈਂ ਸ਼ਾ ਮਾਲਕ ਦਾ ਸ਼ੁਕਰਗੁਜ਼ਾਰ ਕਰਦਾ, ਇੰਨੀ ਕੁ ਜ਼ਿੰਦਗੀ ਨਿਕਲ ਗਈ ਹੈ, ਹੈਂ ਥੋੜ੍ਹੀ ਜਿਹੀ ਰਹਿ ਗਈ ਹੈ, ਅਤੇ ਅਸੀਂ ਕਿਉਂ ਖਰਾਬ ਕਰਨੀ। ਅਸੀਂ ਗਾ ਕੇ ਸੱਭਿਆਚਾਰਕ ਹੀ ਉਹ ਵੱਜਦੇ ਵੱਜ ਗਾਵਾਂਗੇ, ਭਲਾ ਮੈਂ ਸਟੇਜ ਤੋਂ ਗਾਵਾਂ ਜਾਂ ਕੀਰਤਨ ਬੈਠ ਕੇ ਸ਼ਬਦ ਕੀਰਤਨ ਕਰਾਂ, ਉਹ ਆਪਦਾ ਮੈਟਰ ਹੈ, ਪਰਮਾਤਮਾ ਨੂੰ ਯਾਦ ਕਰਨਾ।
ਜੀ ਜੀ। ਇੱਕ ਇੱਕ ਹੋਰ ਗੱਲ ਮੈਂ ਪੁੱਛਣੀ ਚਾਹੁੰਦਾ ਤੁਹਾਡੇ ਕੋਲੋਂ ਵੀ ਤੁਸੀਂ ਕਿਹਾ ਵੀ ਸੱਭਿਆਚਾਰਕ ਹੀ ਗਾਵਾਂਗੇ ਜਾਂ ਧਾਰਮਿਕ ਗਾਉਣੇ ਹੋ, ਇੱਕ ਲੱਗਦਾ ਨਹੀਂ ਵੀ ਜਿਹੜੇ ਧਾਰਮਿਕ ਗੀਤ ਲਾ ਲਓ ਜਾਂ ਭਜਨ ਲਾ ਲਓ, ਬਹੁਤ ਘੱਟ ਵਾਇਰਲ ਹੁੰਦੇ ਆ, ਲੋਕ ਸੁਣਦੇ ਘੱਟ ਆ, ਔਰ ਜਿਹੜੇ ਦੂਸਰੇ ਲੱਚਰ ਕਰਦੇ ਤੁਸੀਂ ਗੀਤ ਗੱਲ ਕੀਤੀ ਵੀ ਲੱਚਰ ਨਹੀਂ ਗਾਉਂਦੇ, ਪਰ ਇਸ ਤਰ੍ਹਾਂ ਨੂੰ ਲੋਕ ਜ਼ਿਆਦਾ ਵਿਊ ਮਿਲਦੇ ਆ, ਲੋਕ ਜ਼ਿਆਦਾ ਪਸੰਦ ਕਰਦੇ ਆ।
ਪਰ ਸੁਣਦੇ ਘੱਟ।
ਲੱਗਦਾ ਨਹੀਂ ਵੀ ਇਹਦੇ ਵਿੱਚ ਥੋੜਾ ਫਰਕ ਵੀ ਲੋਕਾਂ ਨੂੰ ਦੇਖਣਾ ਚਾਹੀਦਾ?
ਨਹੀਂ, ਉਹ ਫਰਕ ਸਾਨੂੰ ਨਜ਼ਰ ਆਉਂਦਾ ਨਾ, ਸਾਡੀ ਅੰਦਰੋਂ ਆਤਮਾ ਨਹੀਂ ਕਹਿੰਦੀ।
ਜੀ ਜੀ।
ਬਿਲਕੁਲ ਨਹੀਂ ਕਹਿੰਦੀ ਵੀ ਲੱਚਰਤਾ ਗਾਓ।
ਜੀ ਜੀ।
ਹਾਂ, ਮੈਂ ਗਾਵਾਂਗੇ ਤਾਂ ਬਿਲਕੁਲ ਚੰਗੀ ਚੀਜ਼ ਗਾਵਾਂਗੇ। ਹਾਂ, ਬਾਕੀ ਉਸਤਾਦ ਕੁਲਦੀਪ ਮਾਣਕ ਜੀ ਦਾ ਵੀ ਕਹਿਣਾ ਇਹੀ ਹੈ ਵੀ ਵਧੀਆ ਮੈਟਰ ਗਾਓ ਯਾਰ, ਜਿਹਨੇ ਸੁਣਨਾ ਅੱਡੋ ਅੱਡੀ ਰੇਟ ਹੈ। ਕੋਈ ਕਿਸੇ ਨੇ ਆਲੂ ਲੈਣੇ, ਕਿਸੇ ਨੇ ਮੰਡੀ ਦਾ ਭਾਅ ਮਿਲ ਕੇ, ਕਿਸੇ ਨੇ ਕੋਈ ਚੀਜ਼ ਅਲੱਗ-ਅਲੱਗ ਪਸੰਦ ਕਰਦਾ, ਕੋਈ ਸਬਜ਼ੀ ਅਲੱਗ-ਅਲੱਗ ਮਨਪਸੰਦ ਖਾਂਦੇ ਆ। ਉਸੇ ਤਰ੍ਹਾਂ ਅਸੀਂ ਸੱਭਿਆਚਾਰਕ ਹੈ, ਸਾਡਾ ਪਿਛੋਕੜ ਹੈ, ਮੇਰੇ ਮਾਪੇ ਦਾ ਕਹਿਣਾ ਹੈ ਕੋਈ ਮਾੜਾ ਨਹੀਂ ਗਾਉਣਾ।
ਜੀ ਜੀ।
ਹਾਂ, ਤੇ ਅਸੀਂ ਚੰਗਾ ਹੀ ਗਾਵਾਂਗੇ ਮਿਲ ਕੇ।
ਜੀ ਜੀ।
ਹਾਂਜੀ।
ਜੀ, ਤੁਸੀਂ ਸੁਣੀ ਚੱਕੋ ਦੋਸਤੋ, ਕਹਿੰਦੇ ਵੀ ਬਹੁਤ ਚੰਗਾ ਹੀ ਗਾਣਾ ਤੇ ਚੰਗੇ ਕੰਮ ਕਰਨੇ ਆ, ਕਿਉਂਕਿ ਜਿਹੜੇ ਜ਼ਿੰਦਗੀ ਦੇ ਵਿੱਚ ਕੀ ਪਤਾ ਨਹੀਂ ਬੰਦੇ ਨੂੰ ਕਿਹੜੇ ਵੇਲੇ ਕਿੱਥੇ ਕੀ ਹੋ ਜਾਣਾ ਹੈ। ਤੇ ਵੀਰ ਜੀ ਨੇ ਬਹੁਤ ਅੱਛੀ ਜਿਹੜੀ ਸੋਚ ਹੈਗੀ ਹੈ ਵੀ ਤੁਸੀਂ ਕਦੇ ਵੀਰ ਜੀ ਇਹ ਨਹੀਂ ਜਿਵੇਂ ਕੋਈ ਕਿੰਨੇ ਕਲਾਕਾਰ ਪੈਸੇ ਲਾ ਕੇ ਰਾਤੋਂ ਰਾਤ ਵੀ ਸਟਾਰ ਬਣ ਜਾਂਦੇ ਆ, ਹਨਾ, ਵੀ ਧੜਾ ਧੜ ਵਿਊ ਆਉਂਦੇ ਆ ਹਰ ਇੱਕ ਬੰਦੇ ਨੂੰ।
ਹਾਂਜੀ, ਹਾਂਜੀ,
ਤੁਹਾਨੂੰ ਨਹੀਂ ਲੱਗਦਾ ਵੀ ਲੱਚਰਤਾ ਗਾਈਏ ਜਾਂ ਵੀ ਆਪਾਂ ਮਾਰ ਧਾੜ ਵਾਲੇ ਗਾਣੇ ਕਰੀਏ ਵੀ ਹੁਣ ਤੁਹਾਨੂੰ ਲੱਗਦਾ ਨਹੀਂ ਲੱਗਦਾ ਇਸ ਗੱਲ ਦਾ?
ਨਹੀਂ ਜੀ, ਨਹੀਂ।
ਨਾਮ ਬਣਾਈਏ ਆਪਦਾ?
ਨਹੀਂ ਜੀ, ਨਹੀਂ ਨਹੀਂ, ਸਾਨੂੰ ਨਾਮ ਦਾ ਪ੍ਰਮਾਤਮਾ ਨੇ ਜੋ ਨਾਮ ਦਿੱਤਾ ਉਹੀ ਨਾਮ ਹੈ।
ਜੀ, ਜੀ।
ਇੱਥੋਂ ਕਿਸੇ ਨੇ ਕਿਸ ਕਿਸੇ ਨੇ ਰਹਿ ਨਹੀਂ ਜਾਣਾ, ਉਸੇ ਤਰ੍ਹਾਂ ਆਪ ਦਾ ਕਿਸੇ ਦਿਨ ਨੰਬਰ ਆ ਜਾਊਗਾ ਹੈ, ਪ੍ਰਮਾਤਮਾ ਨੇ ਤੁਰ ਜਾਣਾ।
ਜੀ।
ਵੀ ਐਵੇਂ ਨਾਮ ਨਾਮ ਵੱਟ ਜ ਨਾਮ ਨਾਮ ਕੀ ਹੈ?
ਜੀ।
ਆਪਦੀ ਤੁਹਾਡੀ ਇਨਸਾਨ ਦੀ ਪਹਿਚਾਣ ਹੈ।
ਜੀ।
ਚੰਗੀ ਚੀਜ਼ ਗਾਓ ਤਾਂ ਉਹ ਵੀ ਨਾਮ ਹੈ। ਲੈ ਬਠਿੰਡੇ ਚ ਇੱਕ ਗੀਤ ਮੈਂ ਕੱਢ ਦਿੰਦਾ, ਮੇਰਾ ਨਾਮ ਹੋ ਜਾਊਗਾ।
ਜੀ ਜੀ।
ਹਾਂ, ਵਧੀਆ ਵੀ ਇਹਨਾਂ ਨਾਮ ਨੂੰ ਕੁਛ ਨਹੀਂ ਮੈਂ ਮਿਹਨਤ ਰੱਖਦਾ। ਮੈਂ ਚਾਲੀ ਸਾਲ ਸਰਵਿਸ ਕਰਕੇ ਪ੍ਰਮਾਤਮਾ ਦੀ ਛਤਰ ਛਾਇਆ, ਮੇਰਾ ਬੇਟਾ ਐਡਵੋਕੇਟ ਕਰਕੇ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੋ ਗਈ ਹੈ।
ਜੀ, ਜੀ।
ਹੈ ਕੁੜੀ ਲੜਕੀ ਦਾ ਫੌਜੀ ਦੇ ਨਾਲ ਵਿਆਹ ਹੋ ਗਿਆ ਤੇ ਮੈਂ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰਦਾ, ਮੇਰੇ ਦਸ਼ਮੇਸ਼ ਪਿਤਾ ਦਾ ਬਹੁਤ ਕੁਝ ਦਿੱਤਾ ਹੈ।
ਤੇ ਜਿਹੜੇ ਸਰੋਤੇ ਇਸ ਟਾਈਮ ਤੇ ਤੁਹਾਨੂੰ ਟੀਵੀ ਦੀ ਸਕਰੀਨ ਤੇ ਦੇਖ ਰਹੇ ਆ, ਤੇ ਤੁਹਾਡਾ ਆਉਣ ਵਾਲਾ ਜਿਹੜਾ ਭਜਨ ਹੋਊਗਾ ਕਿਸ ਤਰ੍ਹਾਂ ਦਾ ਹੋਊਗਾ, ਉਹਨਾਂ ਨੂੰ ਥੋੜਾ ਗਾ ਕੇ ਵੀ ਸੁਣਾ ਦਿਓ।
ਉਹ ਮੈਂ ਤੁਹਾਨੂੰ ਮੈਂ ਦੱਸ ਦੂੰਗਾ, ਚਾਰ ਦਿਨਾਂ ਦੀ ਜਿੰਦ ਪ੍ਰਾਹੁਣੀ ਕਿਉਂ ਕਰਦੀ ਫਿਰ ਖਾਰ ਕੁੜੇ।
ਜੀ, ਜੀ।
ਹੂੰ। ਚਾਰ ਦਿਨਾਂ ਦੀ ਜਿੰਦ ਪਰੋਣੀ ਕਿਉਂ ਕਰਦੀ ਫਿਰ ਖਾਰ ਕੁੜੇ, ਸੋਲ ਸਦਾਏ ਅੰਗ ਨਾ ਰਹਿਣੇ ਨਾ ਰਹਿਣੀ ਜਿੰਦਗਾਨੀ ਨੀ। ਅੰਤਮ ਵਿਰਕ ਮਿਰਜ਼ੇ ਵਾਲਾ ਦੱਸਦਾ ਅੰਤਮ ਸੱਚ ਨਿਸ਼ਾਨੀ ਨੀ। ਸਦਾ ਲਈ ਏ ਕੂੰਜ ਵਿਛੜ ਜਾਊ ਛੱਡ ਸਖੀਆਂ ਦੀ ਡਾਰ ਕੁੜੇ। ਚਾਰ ਦਿਨਾਂ ਦੀ ਜਿੰਦ ਪਰੋਣੀ ਕਿਉਂ ਕਰਦੀ ਫੇਰ ਖਾਰ ਕੁੜੇ। ਇਹ ਜੀ
ਵਾਹ ਜੀ ਵਾਹ, ਧਾਰਮਿਕ ਤੁਸੀਂ ਸੁਣ ਗਾਉਂਦੇ ਹੋ ਤੇ ਧਾਰਮਿਕ ਹੀ ਤੁਹਾਨੂੰ ਜਿਹੜਾ।
ਬਿਲਕੁਲ ਬਿਲਕੁਲ, ਵਿਆਹ ਸ਼ਾਦੀਆਂ 'ਚ ਪਹਿਲਾਂ
ਹਾਂ, ਜੀ ਜੀ। ਜੀ। ਇੱਕ ਤੁਸੀਂ ਸਿਹਰਿਆਂ ਦੀ ਗੱਲ ਕੀਤੀ ਸੀ ਵੀ ਜਿਹੜੇ ਸਿਹਰੇ ਹੁੰਦੇ ਸੀ, ਉਹ ਕੀ ਚੀਜ਼ ਸਿਹਰੇ ਕਿਹਨੂੰ ਕਹਿੰਦੇ ਸੀਗਾ?
ਸਿਹਰਾ ਆਏ ਸੀ ਜੀ, ਪਹਿਲਾਂ ਸ਼ੁਰੂ ਤੋਂ ਪੁਰਾਤਨ ਚੱਲਦੇ ਆ ਰਹੇ ਸੀ ਸਿਹਰੇ ਦੀ ਵੀ ਸਿਹਰਾ ਕਿਸੇ ਗਾਇਕ ਨੇ ਬਣਾ ਕੇ ਗਾ ਦੇਣਾ।
ਜੀ, ਜੀ।
ਪਰ ਅਸੀਂ ਦੂਜਿਆਂ ਦਾ ਸਿਹਰਿਆਂ ਤੋਂ ਕਈ ਕਹਿੰਦੇ ਨਾ ਦਾਰੂ ਪੀਤੀ ਹੈ ਜੀ, ਫਲਾਨਾ ਪੀਤਾ, ਅਸੀਂ ਵੱਖ ਸਿਹਰੇ ਦਾ ਵੀ ਰਿਵਾਜ ਵੱਖਰਾ ਤੋਰਤਾ ਸੀ।
ਜੀ ਜੀ।
ਹਾਂ, ਉਹ ਮੈਂ ਤੁਹਾਨੂੰ ਚਾਰ ਚੰਨ ਲੈਣਾ ਸੁਣਾ ਦਿੰਦਾ।
ਜੀ, ਜੀ।
ਉਹ ਸਿਹਰਾ ਤਾਂ ਮਾਸੀ ਮਾਸੜਾਂ ਦੇ ਸਾਰਿਆਂ ਦੇ ਨਾਮ ਹੈ।
ਜੀ ਜੀ।
ਇੱਕ ਸਿਹਰੇ 'ਚ ਅਸੀਂ ਉਹ ਪਿਆਰ ਦਰਸਾਇਆ, ਮਾਸੀ ਮਾਸੜ, ਚਾਚਾ ਤਾਈ, ਭੈਣ ਭਰਾ, ਮੈਂ ਉਹ ਚੀਜ਼ਾਂ ਲਈਆਂ।
ਜੀ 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 ਜੀ, ਇਹ ਵੀ ਇਹ ਵੀ ਸੁਣਾਓ ਤੁਸੀਂ ਜੀ।
ਕਹੋਦਾ ਹੂੰ। ਇੱਕ ਚੰਨ ਚਮਕਦਾ ਅੰਬਰਾਂ ਤੇ, ਦੂਜਾ ਚੰਨ ਵਰਗਾ ਮੁਖ ਤੇਰਾ। ਵਿਆਹ ਵਾਲੇ ਮੁੰਡੇ ਦੀ ਗੱਲ ਹੈ।
ਜੀ ਜੀ।
ਇੱਕ ਚੰਨ ਚਮਕਦਾ ਅੰਬਰਾਂ ਤੇ, ਦੂਜਾ ਚੰਨ ਵਰਗਾ ਮੁਖ ਤੇਰਾ। ਅੱਜ ਖੁਸ਼ੀਆਂ ਵੇਖਣ ਵਾਲੀਆਂ ਨੇ, ਖੁਸ਼ੀਆਂ ਵੇਖਣ ਵਾਲੀਆਂ ਨੇ ਅੱਜ ਸਤਿਗੁਰ ਦੇ ਦਰਬਾਰ ਦੀਆਂ। ਜਦੋਂ ਆਨੰਦ ਕਾਰਜ ਹੁੰਦੇ, ਦਰਬਾਰ ਸਾਹਿਬ ਤਾਂ ਹੁੰਦਾ ਹੀ ਸੀ, ਗੁਰੂ ਗ੍ਰੰਥ ਸਾਹਿਬ ਜੀ।
ਜੀ ਜੀ।
ਚੁੱਕ ਚੁੱਕ ਕੇ ਅੱਜ ਅਸਮਾਨਾਂ ਚੋਂ ਪਰੀਆਂ ਵੀ ਝਾਤੀ ਮਾਰਦੀਆਂ, ਚੁੱਕ ਚੁੱਕ ਕੇ ਅੱਜ ਅਸਮਾਨਾਂ ਚੋਂ ਪਰੀਆਂ ਵੀ ਝਾਤੀ ਮਾਰਦੀਆਂ। ਸਭ ਤੋਂ ਪਹਿਲਾਂ ਮਾਂ-ਬਾਪ ਦਾ ਪਿਆਰ ਹੁੰਦਾ ਸੀ।
ਜੀ ਜੀ।
ਪਿਤਾ ਗੁਰਲਾਲ ਸਿੰਘ ਜੀ ਨੇ ਅੱਜ ਲਾਲ ਤੋਂ ਲਾਲ ਲਟਾਏ ਨੇ, ਮਾਤਾ ਆਤਮਾ ਕੌਰ ਜੀ ਨੇ ਅੱਜ ਸੌ ਸੌ ਸਗਨ ਮਨਾਏ ਨੇ। ਕਰਦੇ ਸ਼ੁਕਰ ਨੇ ਮੇਰੇ ਸਤਿਗੁਰ ਦਾ, ਸ਼ੁਕਰ ਨੇ ਮੇਰੇ ਸਤਿਗੁਰ ਦਾ, ਮੇਰਾ ਮੇਰੇ ਦਾਤਾਰ ਦੀਆਂ। ਚੁੱਕ ਚੁੱਕ ਕੇ ਅੱਜ ਅਸਮਾਨਾਂ ਚੋਂ ਪਰੀਆਂ ਵੀ ਝਾਤੀ ਮਾਰਦੀਆਂ। ਇਸੇ ਤਰ੍ਹਾਂ ਫਿਰ ਭੈਣਾਂ ਦਾ ਪਿਆਰ ਆ ਜਾਂਦਾ, ਫਿਰ ਭਰਾਵਾਂ ਦਾ ਪਿਆਰ ਆ ਜਾਂਦਾ। ਫਿਰ ਲਾਸਟ ਤੇ ਕਹਿੰਦੇ ਸੀ, ਅਮਨਦੀਪ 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 ਜਸਪ੍ਰੀਤ ਕੌਰ ਦੀ ਜੋੜੀ ਰੱਬ ਬਣਾਈ ਏ, ਨਛੱਤਰ ਸਿੰਘ ਰਾਮੂਵਾਲੀਏ ਤੋਂ ਸਭਨਾਂ ਨੂੰ ਲੱਖ ਵਧਾਈ ਏ। ਅੱਜ ਦੋਹਾਂ ਘਰਾਂ 'ਚ ਬਰਸ ਰਹੀਆਂ, ਦੋਹਾਂ ਘਰਾਂ 'ਚ ਬਰਸ ਰਹੀਆਂ ਮੇਰਾ ਮੇਰੇ ਦਾਤਾਰ ਦੀਆਂ। ਚੁੱਕ ਚੁੱਕ ਕੇ ਅੱਜ ਅਸਮਾਨਾਂ ਚੋਂ ਪਰੀਆਂ ਵੀ ਝਾਤੀ ਮਾਰਦੀਆਂ, ਚੁੱਕ ਚੁੱਕ ਕੇ ਅੱਜ ਅਸਮਾਨਾਂ ਚੋਂ ਪਰੀਆਂ ਵੀ ਝਾਤੀ ਮਾਰਦੀਆਂ।
ਵਾਹ ਜੀ ਵਾਹ, ਬਹੁਤ ਖੂਬ ਹੈ। ਤੇ ਇੱਕ ਜਿਹੜੇ ਸਿਹਰੇ ਗਾਉਂਦੇ ਹੁੰਦੇ ਸੀ, ਇਹ ਕਿਹੜੇ ਸਮੇਂ ਤੇ ਕਿੱਥੇ, ਕਿਹੜੇ ਜਿਵੇਂ ਵਿਆਹ ਦੇ ਵਿੱਚ ਕਿੱਥੇ ਕਿਹੜੇ ਸਮੇਂ ਤੇ ਗਾਏ ਜਾਂਦੇ ਹੁੰਦੇ ਸੀਗੇ, ਕਦੋਂ?
ਇਹ ਜੀ ਆਨੰਦ ਕਾਰਜਾਂ ਦੇ ਟਾਈਮ ਤੇ।
ਜੀ ਜੀ।
ਜਦੋਂ ਆਨੰਦ ਕਾਰਜਾਂ ਦੇ ਟਾਈਮ, ਇੱਕ ਵਾਰੀ ਹਾਸੇ ਵਾਲੀ ਗੱਲ ਤੁਹਾਨੂੰ ਦੱਸਦਾ, ਅਸੀਂ ਇੰਨਾ ਮਸ਼ਹੂਰ ਹੋ ਗਏ ਸੀ, ਇੱਕ ਬੱਚਾ ਵਾਰ-ਵਾਰ ਪ੍ਰੋਗਰਾਮ ਪੈਂਦੇ ਸੀ, ਨਛੱਤਰ ਸਿੰਘ, ਇੱਕ ਮੇਰਾ ਦੋਸਤ ਆ ਦਵਿੰਦਰ ਸਿੰਘ ਜੀ, ਉਹ ਹਾਰਮੋਨੀਅਮ ਪਲੇ ਕਰਦੇ ਸੀ।
ਜੀ ਜੀ। ਜੀ ਜੀ।
ਉਹਨਾਂ ਦੀ ਵੀ ਦੇਣ ਹੈ, ਟੇਬਲ ਤੇ ਹੱਥ ਬਣਾ ਬਣਾ ਕੇ ਉਹਨਾਂ ਨੇ ਮੈਨੂੰ ਸਹਿਯੋਗ ਦਿੱਤਾ।
ਵਾਹ ਜੀ।
ਹਾਂ, ਉਹਨਾਂ ਨੇ ਮੈਥੋਂ ਗਾਉਣਾ ਤੇ ਮਹਾਰਾਜ ਦੀ ਕਿਰਪਾ ਨਾਲ ਉਸ ਸਮੇਂ 'ਚ ਅਸੀਂ ਪ੍ਰੋਗਰਾਮ ਲਾਏ ਆ ਕ- ਕਾਰਾਂ ਤੇ।
ਜੀ। ਜੀ ਜੀ।
ਹਾਂ, ਪਥਰਾਲੇ ਗੱਡੀ ਤੇ ਗਏ ਸੀ ਸਿਹਰਾ ਗਾਉਣ।
ਤੇ ਇੱਕ ਬੱਚਾ ਸੀਗਾ, ਪੰਜ ਰੁਪਏ ਲਈ ਖੜਾ ਸੀ।
ਜੀ।
ਉਹ ਕਹਿੰਦੇ ਜੀ ਸਾਡੇ ਬੱਚੇ ਦਾ ਨਾਮ ਬੋਲ ਦਿਓ, ਅਸੀਂ ਸਿਹਰੇ 'ਚ ਵੀ ਪਾਤਾ, ਪ੍ਰਿੰਟ ਹੁੰਦੇ ਹੁੰਦੇ ਸੀ।
ਅੱਛਾ ਅੱਛਾ ਜੀ।
ਤੇ ਜੇ ਭਾਈ ਸਾਥੋਂ ਸਿਹਰੇ 'ਚ ਨਾਮ ਨਾ ਬੋਲਿਆ ਗਿਆ, ਉਹ ਬੱਚਾ ਰੋਣੋਂ ਨਾ ਹਟੇ, ਉਹ ਸਾਡੇ ਕੋਲੇ ਆ ਗਏ, ਕਹਿੰਦੇ ਜੀ ਤੁਸੀਂ ਬਹੁਤ ਗਲਤੀ ਕੀਤੀ, ਕਹਿੰਦੇ ਸਾਡੇ ਬੱਚੇ ਦਾ ਨਾਮ ਨਹੀਂ ਪਾਇਆ।
ਜੀ।
ਅਸੀਂ ਬਹੁਤ ਮਹਿਸੂਸ ਕੀਤਾ ਉਸ ਸਮੇਂ। ਹਾਂ
ਉਹ ਉਸ ਸਮੇਂ ਤਾਂ ਫਿਰ ਬੜੀ ਚੜ੍ਹਾਈ ਹੁੰਦੀ ਹੋਣੀ ਹੈ ਵੀ ਚਿਹਰੇ ਗਏ ਆ ਜੀ।
ਬਿਲਕੁਲ ਬਿਲਕੁਲ ਜੀ, ਸਾਡਾ ਨਾਮ ਆਉਂਦਾ ਹੁੰਦਾ ਸੀ ਨਛੱਤਰ ਸਿੰਘ ਐਂਡ ਦਵਿੰਦਰ ਦਵਿੰਦਰ ਸਿੰਘ ਬਠਿੰਡਾ ਕੈਂਟ ਵਾਲੇ।
ਜੀ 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 ਜੀ।
ਹਾਂਜੀ, ਇਸ ਤਰ੍ਹਾਂ ਬਹੁਤ ਬਹੁਤ ਮਹਾਰਾਜ ਦੀ ਕਿਰਪਾ ਨਾਲ ਕੋਈ ਪੈਸੇ ਦੀ ਵੀ ਕਮੀ ਨਹੀਂ ਸੀ, ਐਂ ਢੇਰ ਲੱਗ ਜਾਂਦਾ ਸੀ।
ਸਤਿਕਾਰ ਕਿੰਨਾ ਕੁ ਮਿਲਦਾ ਸੀ ਉਹਨਾਂ ਸਮਿਆਂ ਦੇ ਵਿੱਚ ਫਿਰ? ਹੂੰ।
ਮੇਰਾ ਦੋਸਤ ਹੀ ਸਮਝਦਾ ਸੀ, ਪੈਸੇ ਦਾ ਮੈਂ ਪਹਿਲੇ ਦਿਨ ਤੋਂ ਨਹੀਂ ਕੀਤਾ, ਅੱਜ ਵੀ ਨਾ ਹੀ ਕਰੂੰਗਾ ਮੈਂ। ਮੇਰਾ ਕੰਮ ਹੈ ਗਾਉਣਾ, ਹਾਂ ਸਟੇਜ ਸੰਭਾਲਣੀ, ਜਿਹੜੇ ਦੋਸਤ ਸਾਜੀ ਆਪਦਾ ਕੰਮ ਕਰ ਕਰ ਕਰਨ।
ਜੀ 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 ਜੀ। ਦੋਸਤੋ, ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਤੇ ਤੁਸੀਂ ਵੀ ਦੇਖ ਸੁਣੀ ਚੱਕੇ ਵੀਰ ਜੀ ਦੀ ਸੋਚ ਬਹੁਤ ਅੱਛੀ ਹੈ। ਸੋ ਇਹ ਸਨ ਜੋ ਨਛੱਤਰ ਬਾਈ ਰਾਮੂਵਾਲੀਆ ਜੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰੈਖਨਾ।